ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਖਬਰ ਗੁਰਦਾਸਪੁਰ ਤੋਂ ਹੈ। ਦੱਸ ਦਈਏ ਕਿ ਮੈਰੀਟੋਰੀਅਸ ਸਕੂਲ ਦੇ ਵਿਦਿਆਰਥੀਆਂ ਦੀ ਸਿਹਤ ਵਿਗੜਨ ਕਰਕੇ ਅੱਠ ਦੇ ਕਰੀਬ ਬੱਚਿਆਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਡਾਕਟਰਾਂ ਨੇ ਦੱਸਿਆ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਰਾਤ ਦਾ ਖਾਣਾ ਖਾਧਾ ਸੀ, ਜਿਸ ਤੋਂ ਬਾਅਦ ਸਾਡੀ ਸਿਹਤ ਖਰਾਬ ਹੋ ਗਈ। ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਬੱਚਿਆਂ ਨੂੰ ਫੂਡ ਪੋਇਜ਼ਨਿੰਗ ਨਾ ਹੋਈ ਹੋਵੇ। ਉੱਥੇ ਹੀ ਬੱਚਿਆਂ ਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਸਹੀ ਖਾਣਾ ਨਾ ਦੇਣ ਤੇ ਅਸੀਂ ਪਹਿਲਾਂ ਵੀ ਇੱਕ ਤੋਂ ਦੋ ਵਾਰ ਕੰਪਲੇਨ ਕੀਤੀ ਹੈ। ਉੱਥੇ ਹੀ ਇਸ ਸੰਬੰਧੀ ਵਿੱਚ ਬੱਚਿਆਂ ਨੇ ਕਿਹਾ ਕਿ ਸਾਢੇ ਅੱਠ ਵਜੇ ਤੋਂ ਅੱਠ ਦੇ ਦਸ ਬੱਚਿਆਂ ਦੀ ਸਿਹਤ ਇੱਕਦਮ ਵਿਗੜ ਗਈ, ਜਿਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਹੀ ਇਸ ਸੰਬੰਧ ਵਿੱਚ ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਕਿ ਸਕੂਲ ਵਿੱਚ ਬੱਚਿਆਂ ਨੂੰ ਬਿਲਕੁਲ ਸਾਫ਼ ਸੁਥਰਾ ਖਾਣਾ ਦਿੱਤਾ ਜਾਂਦਾ ਹੈ। ਬੱਚਿਆਂ ਦੀ ਸਿਹਤ ਅਚਾਨਕ ਖਰਾਬ ਹੋਈ ਹੈ। ਮੈਂ ਅੱਜ ਮੈਡੀਕਲ ਲੀਵ ਤੇ ਸੀ, ਮੇਰੀ ਤਬੀਅਤ ਖਰਾਬ ਸੀ। ਜਦੋਂ ਮੈਨੂੰ ਇਸ ਬਾਰੇ ਪਤਾ ਲੱਗਿਆ ਤਾਂ ਮੈਂ ਸਿਵਲ ਹਸਪਤਾਲ ਵਿਖੇ ਆਇਆ ਤਾਂ ਉੱਥੇ ਹੀ ਬੱਚਿਆਂ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਦੱਸੀ ਜਾ ਰਹੀ ਸੀ। ਬੱਚਿਆਂ ਦੇ ਮਾਤਾ-ਪਿਤਾ ਗੁਰਦਾਸਪੁਰ ਦੇ, ਉਹਨਾਂ ਆਪਣੇ ਬੱਚਿਆਂ ਨੂੰ ਹਾਲ ਜਾਣਨ ਹਸਪਤਾਲ ਵਿੱਚ ਪਹੁੰਚ ਚੁੱਕੇ ਸਨ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਕੀ ਨਾਂ ਜੀ?
ਮੇਰਾ ਨਾਮ ਪੂਜਾ।
ਕੀ ਨਾਮ ਬੱਚੇ ਦਾ?
ਮੰਨਤ।
ਕੀ ਦਿੱਕਤ?
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ, ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹਿੰਦੀ ਖਰਾਬ?
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਹੁਣ ਕੀ ਕੰਡੀਸ਼ਨ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਤੁਸੀਂ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ।
ਹਾਂਜੀ ਹਾਂਜੀ ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰ ਰਹੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ, ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਊਗੀ।
ਸਾਹ ਦੀ ਸਾਹ ਦੀ ਪ੍ਰੋਬਲਮ ਹੈ ਮੈਨੂੰ।
ਕੀ ਨਾਮ ਜੀ?
ਮਨਪ੍ਰੀਤ।
ਕੀ ਦਿੱਕਤ ਆਈ ਤੁਹਾਨੂੰ?
ਕੁਛ ਨਹੀਂ, ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਹ ਦੀ। ਮ- ਮੈਂ ਟੈਨਸ਼ਨ ਲੈ ਕੇ ਮੈਨੂੰ ਬਸ ਸਾਹ ਨਹੀਂ ਆਉਂਦਾ। ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ, ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ। ਫਿਰ ਮੈਨੂੰ ਵੈਸੇ
ਕਿਉਂ ਬਿਮਾਰ ਹੋਏ ਬੱਚੇ ਸਾਰੇ, ਕੁਛ ਪਤਾ? ਡਾਕਟਰ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ, ਇੱਦਾਂ ਦਾ ਕੁਛ ਹੋਇਆ?
ਸਾਰੇ ਕਹਿ ਮੈਂ ਤੇ ਅੱਜ ਖਾਣਾ ਵੀ ਨਹੀਂ ਖਾਧਾ, ਨਾ ਹੀ ਮੈਂ ਉਹ ਮੈਡੀਸਿਨ ਲਈ ਆ। ਮੈਨੂੰ ਹੁੰਦਾ ਆ, ਮੇਰੀ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਏ, ਮੈਨੂੰ ਪਤਾ ਨਹੀਂ ਆ ਹੁਣ।
ਖਾਣਾ ਖਾਣ ਤੋਂ ਬਾਅਦ ਹੋਈ ਦਿੱਕਤ?
ਹਾਂਜੀ, ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ।
ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ?
ਇੱਥੇ ਸੱਤ ਅੱਠ ਤੇ ਆਏ ਹੀ ਆ।
ਅੱਠ ਬੱਚੇ।
ਹਾਂ।
ਤੇ ਜਦੋਂ ਖਾਣਾ ਖਾ ਕੇ ਮਤਲਬ ਸੋ ਗਏ ਸੀ ਜਾਂ ਕਿ ਉਸੇ ਵੇਲੇ ਦਿੱਕਤ ਹੋਈ ਕਿ ਬਾਅਦ ਚ ਹੋਈ?
ਨਹੀਂ। ਨਹੀਂ, ਬਾਅਦ ਚ ਹੋਈ ਆ। ਪਰ ਖਾਣਾ ਸਾਡਾ ਵਧੀਆ ਹੁੰਦਾ, ਆਪਾਂ ਮਾੜਾ ਨਹੀਂ ਕਹਿੰਦੇ, ਖਾਣਾ ਵਧੀਆ ਸਾਡਾ, ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ।
ਖਾਣਾ ਖਾ
ਮੈਂ
ਕਿਸ ਚੀਜ਼ ਨਾਲ ਫਿਰ ਮੰਨਦੇ ਸੀ, ਕਿਉਂ ਆਈ ਹੋਏਗੀ ਪ੍ਰੋਬਲਮ?
ਸ਼ਾਇਦ ਮੈਡੀਸਿਨ ਨਾਲ।
ਕਾਹਦੀ ਮੈਡੀਸਨ?
ਆਇਰਨ ਦੀ।
ਹਾਂਜੀ।
ਆਇਰਨ ਦੀ ਦਿੱਤੀ ਸੀ ਗੋਲੀ ਸਾਨੂੰ।
ਆਇਰਨ ਪਹਿਲਾਂ ਵੀ ਖਾਂਦੇ ਸੀ ਆਇਰਨ?
ਆਇਰਨ ਦੀ ਸਾਨੂੰ ਪਿਛਲੇ ਸਕੂਲਾਂ 'ਚ ਵੀ ਦਿੱਤੀ ਜਾਂਦੀ ਸੀ, ਆਪਾਂ ਖਾਂਦੇ, ਪਰ ਮੈਂ ਨਹੀਂ ਖਾਂਦੀ, ਮੈਂ ਨਹੀਂ ਖਾਂਦੀ ਆਇਰਨ ਦੀ ਗੋਲੀ।
ਠੀਕ। ਕੀ ਸਮਾਂ ਹੋ ਗਿਆ ਸੀ?
ਮੇਰਾ ਨਾਮ ਡਾਕਟਰ ਅਕ੍ਰਿਤੀ ਹੈ। ਇਸ ਟਾਈਮ ਦੇਖੋ ਦਸ ਵਜੇ, ਦਸ ਵੱਜ ਰਹੇ ਨੇ। ਬੱਚੇ ਸਾਡੇ ਕੋਲ ਨੌਂ ਥਰਟੀ ਆਏ ਸੀ, ਮੈਰੀਟੋਰੀਅਸ ਸਕੂਲ ਦੇ ਬੱਚੇ ਨੇ। ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵਾ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜ੍ਹਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ। ਤੇ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦੇ ਦਿੱਤਾ ਵਾ, ਜਿਹਦੇ 'ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ, ਔਨਡੈਨ, ਹਾਈਡਰੋਕੋਟ, ਮੈਟਰੋਜਿਲ ਸਭ ਕੁਝ ਲਗਾ ਦਿੱਤਾ ਵਾ। ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ ਪੰਦਰਾਂ ਤੋਂ ਸੋਲਾਂ ਦੇ ਵਿੱਚ ਨੇ।
ਪ੍ਰੋਬਲਮ ਮੈਡਮ ਕੀ ਹੈ ਡਾਕਟਰ ਸਾਹਿਬ, ਉਹਨਾਂ ਨੂੰ ਕੁਛ ਪਤਾ?
ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵੈ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ।
ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਹੋਊਗੀ ਉਹਦੇ ਕਰਕੇ, ਜਾਂ ਗੰਦਗੀ ਹੈ ਜਾਂ
ਕੋਈ ਹਾਂ ਹਾਂਜੀ, ਕਿ ਜਾਂ ਤੇ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ, ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ, ਜਾਂ ਕਹਿ ਲਓ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ, ਉਹਦੇ ਕਰਕੇ ਕੋਈ ਦਿੱਕਤ ਆਈ ਹੈ। ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ, ਉਹ ਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ।
ਹੁਣ ਆਪਾਂ ਦੇਖਿਆ ਕਿ ਬੱਚੇ ਕਾਫੀ ਤੜਫ ਵੀ ਰਹੇ ਸੀ, ਉਹ ਫੂਡ ਪੋਇਜ਼ਨਿੰਗ ਕਰਕੇ ਜਾਂ ਹੋਰ ਕੋਈ?
ਉਹ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਹੁਣ ਜਿਵੇਂ ਉਮਰ ਵੀ ਛੋਟੀ ਹੈ ਥੋੜ੍ਹੇ ਬੱਚਿਆਂ ਦੀ, ਤਾਂ ਘਬਰਾ ਵੀ ਸਕਦੇ ਨੇ, ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ, ਤਾਂ ਬੱਚੀਆਂ ਘਬਰਾਈਆਂ ਹੋਈਆਂ ਨੇ, ਉਹਦੇ ਕਰਕੇ ਵੀ ਤੜਪ ਰਹੀਆਂ ਮੈਂ। ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਹੈ।
ਫਿਲਹਾਲ ਫੂਡ ਪੋਇਜ਼ਨਿੰਗ ਦੀ ਆ ਰਹੀ ਹੈ,
ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਉਣੀ ਸ਼ੁਰੂ ਹੋਈ ਹੈ।
ਮਤਲਬ ਫੂਡ ਪੋਇਜ਼ਨਿੰਗ।
ਹਾਂਜੀ, ਤਾਂ ਆਪਾਂ ਫੂਡ ਪੋਇਜ਼ਨਿੰਗ ਵੱਲ ਸੋਚ ਸਕਦੇ ਹਾਂ ਉਹਨਾਂ ਵੱਲ, ਕਿਉਂਕਿ ਜਿਵੇਂ ਪੇਟ ਦਰਦ ਤੇ ਵੋਮਿਟਿੰਗ ਹੈ।
ਸਟੇਬਲ ਆ ਬੱਚੇ ਜਾਂ ਹਾਲੇ ਵੀ ਚੱਲ ਰਹੇ?
ਨਹੀਂ ਨਹੀਂ, ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ, ਤੇ ਉਹ ਪਿੱਛੇ ਵੇਖ ਹੀ ਲਿਆ ਵਾ, ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ।